ਤੂੰ ਇਥੇ ਆ। ਜਾ ਜਾ। ਹਾਂ ਗਾਣੂ ਕਰ ਲੋ। ਆਹ ਵਾਸਪਾਸ ਕੰਟਾਂ ਦੀ ਫੇਰ ਬਣਾ ਲਾ ਦੂਜਾ ਕੱਟੇ। ਇੱਕ ਕੱਟ ਗਿਆ ਨੂੰ ਬਣਾ ਲਾ ਹੁਣ। ਇਹ ਕੱਟ ਗਿਆ ਨੂੰ ਬਣਾ ਲਾ ਇਦੋਂ ਆ। ਹਾਂ। ਅਪ੍ਰੈਲ ਨੂੰ ਇੱਕ ਮੰਦ ਭਾਗੀ ਬਕੂਆ ਹੋਇਆ ਸੀ ਜਿਹਦੇ ਵਿੱਚ ਕਿ ਇੱਕ ਦੁਕਾਨਦਾਰ ਕਮਲ ਕੁਮਾਰ ਜਿਹੜੇ ਹੈਗੇ ਨੇ ਉਹਨਾਂ ਦੇ ਜਦੋਂ ਆਪਣੀ ਦੁਕਾਨ ਬੰਦਾ ਕੇ ਘਰ ਆ ਰਹੇ ਸਨ ਤਾਂ ਉਹਨਾਂ ਦੇ ਉੱਪਰ ਤਿੰਨ ਲੋਕਾਂ ਨੇ ਹਮਲਾ ਕੀਤਾ ਜਿਨ੍ਹਾਂ ਦੇ ਹਮਲੇ ਕਰਕੇ ਉਹਨਾਂ ਤੇ ਕੋਲੋਂ ਉਹਨਾਂ ਦੀ ਸਕੂਟੀ ਸਕੂਟੀ ਦੇ ਵਿੱਚ ਉਹਨਾਂ ਦਾ ਜਿਹੜਾ ਕੈਸ਼ ਦਾ ਬੈਗ ਸੀਗਾ ਉਹ ਦੋਨੋਂ ਲੈ ਕੇ ਉਥੋਂ ਮੌਕੇ ਤੋਂ ਭੱਜ ਗਏ ਸਨ ਤੇ ਇਸ ਦੇ ਉੱਪਰ 60 ਨੰਬਰ ਐਫ ਆਰ 184 2024 ਨੂੰ ਦਰਜ ਕੀਤੀ ਗਈ ਔਰ ਉਸ ਐਫਐਸ ਦੀ ਤਫਤੀਸ਼ ਕਰਨ ਦੇ ਲਈ ਵੱਖਰੀਆਂ ਵੱਖਰੀਆਂ ਤੌਰ ਦੇ ਉੱਪਰ ਟੀਮਸ ਬਣਾਈਆਂ ਗਈਆਂ ਤੇ ਅ ਐਸ ਬੀਡੀਐਸਪੀ ਬੀ ਸਾਹਿਬ ਡੀਐਸਪੀ ਸਿਟੀ ਮੈਂ ਐਸਐਚਓ ਸਿਟੀ ਸਾਊਥ ਤੇ ਇਨਚਾਰਜ ਸੀ ਇਹੇ ਐਸਪੀਡੀ ਸਾਹਿਬ ਦੀ ਓਵਰਆਲ ਸੁਪਰਵੀਜ਼ਨ ਦੇ ਵਿੱਚ ਇੱਕ ਕੇਸ ਸੌਲਵ ਕੀਤਾ ਗਿਆ ਜਿਸ ਵਿੱਚ ਕਿ ਹੁਣ ਤੱਕ ਪੰਜ ਲੋਕ ਜਿਹੜੇ ਕਿ ਇਸ ਚੀਜ਼ ਦੇ ਵਿੱਚ ਇਨਵੋਲਵ ਸਨ ਉਹ ਸਾਰੇ ਅਰੈਸਟ ਕੀਤੇ ਗਏ ਹਨ ਇਹਨਾਂ ਦੇ ਵਿੱਚੋਂ ਜਿਹੜੇ ਤਿੰਨ ਲੋਕ ਮੌਕੇ ਦੇ ਉੱਪਰ ਜਿਨ੍ਹਾਂ ਨੇ ਅਟੈਕ ਕੀਤਾ ਸੀ ਉਹ ਵੱਖਰੇ ਤੌਰ ਦੇ ਤੇ ਜਿਨ੍ਹਾਂ ਨੇ ਰੈਕੀ ਕੀਤੀ ਸੀ ਦੋ ਲੋਕ ਉਹ ਵੀ ਆਇਡੈਂਟੀਫਾਈ ਹੋਏ ਨੇ ਤੇ ਇਹਨਾਂ ਸਾਰੇ ਪੰਜ ਦੇ ਪੰਜਾਂ ਬੰਦਿਆਂ ਨੂੰ ਹੁਣ ਤੱਕ ਅਰੈ ਇਸ ਤੋਂ ਇਲਾਵਾ ਜਿਹੜੀ ਮੌਕੇ ਦੇ ਵਿੱਚ ਇਸਤੇਮਾਲ ਕੀਤਾ ਗਿਆ ਮੋਟਰਸਾਈਕਲ ਸੀ ਉਹ ਬਰਾਮਦ ਹੋਇਆ ਫਿਰ ਸਕੂਟੀ ਚੋਰੀ ਕਰਕੇ ਲੈ ਕੇ ਗਏ ਸੀ ਖੋਕੇ ਲੈ ਕੇ ਗਏ ਸੀ ਉਹ ਵੀ ਸਕੂਟੀ ਵੀ ਬਰਾਮਦ ਹੋ ਚੁੱਕੀ ਤੇ ਇਸ ਤੋਂ ਇਲਾਵਾ ਢਾਈ ਲੱਖ ਰੁਪਇਆ ਤੇ ਜਿਹੜੇ ਇਹਨਾਂ ਨੇ ਕਿਰਚਰ ਰॉड ਉੱਤੇ ਮੌਕੇ ਦੇ ਉੱਪਰ ਇਸਤੇਮਾਲ ਕੀਤੀ ਸੀ ਉਹ ਸਾਰੇ ਬਰਾਮਦ ਹੋ ਚੁੱਕੇ ਨੇ ਇਹਨਾਂ ਸਾਰਿਆਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦੀ ਡਿਮਾਂਡ ਲੈ ਕੇ ਸਾਨੂੰ ਉਮੀਦ ਹੈ ਕਿ ਸਭ ਹੋਰ ਕੇਸਿਸ ਵੀ ਇਹਦੇ ਵਿੱਚ ਸੋਲਵ ਹੋਣਗੇ ਅਤੇ ਜਿਹੜੇ ਹੋਰ ਵੀ ਜਿਹੜੀ ਐਵੀਡੈਂਸ ਹੈ ਇਸ ਕੇਸ ਦੇ ਵਿੱਚ ਸਾਡੇ ਕੋਲ ਲਿੰਟ ਸਰ ਇਹ ਸਾਰੇ ਇਹਨਾਂ ਦੀ ਹੁਣ ਤੱਕ ਦੀ ਤਫਤੀਸ਼ ਵਿੱਚ ਸਾਹਮਣੇ ਆਂਦਾ ਵੀ ਇਹ ਪਹਿਲੇ ਤੋਂ ਆਪਸ ਵਿੱਚ ਇੱਕ ਦੂਸਰੇ ਨੂੰ ਜਾਣਦੇ ਨੇ ਇਹ ਤਲੇਟੂ ਦੇ ਦੋ ਸਥਕੇ ਨੇ ਔਰ ਇਹ ਇਹਦੇ ਵਿੱਚ ਜਿਹੜਾ ਇੱਕ ਜਿਹੜਾ ਅਕਿਊਜ਼ਡ ਕਰਨ ਕੁਮਾਰ ਹੈ ਇਹ ਆਜ ਦਸੰਬੇ ਮੁਤਾਬਕ 4 ਤੋਂ 5 ਸਾਲ ਪਹਿਲਾਂ ਇਸੀ ਦੁਕਾਨ ਦੇ ਉੱਪਰ ਇਹਨੇ ਕੰਮ ਵੀ ਕੀਤਾ ਜਿਸ ਕਰਕੇ ਕਿ ਨੂੰ ਪਤਾ ਸੀ ਵੀ ਸ਼ਾਮ ਨੂੰ ਇਸ ਸਮੇਂ ਦੇ ਆਸ-ਪਾਸ ਇਹ ਇਦਾਂ ਦੁਕਾਨ ਦਾ ਜਿਹੜਾ ਹੈਗਾ ਘਰ ਪੈਸੇ ਲੈ ਕੇ ਜਾਂਦੇ ਨੇ ਤਾਂ ਜਿਸ ਕਰਕੇ ਕੀ ਹੈ ਅ ਜਿਹੜੀ ਹੈਗੀ ਇਹਨਾਂ ਨੇ ਇਹ ਬੁਕੂਆ ਪਲਾਨ ਕੀਤਾ ਇਹਨਾਂ ਉੱਪਰ ਕੋਈ ਮਾਮਲੇ ਦਾਜ ਨਹੀਂ ਇਹਨਾਂ ਉੱਪਰ ਕੋਈ ਮਾਮਲੇ ਦਾਜ ਨਹੀਂ ਇਹਨਾਂ ਦੇ ਵਿੱਚ ਜਿਹੜੇ ਦੋ ਦੋਸ਼ੀ ਹੈਗੇ ਨੇ ਕਰਨ ਕੁਮਾਰ ਉਰਫ ਹਨੀ ਅਤੇ ਰਜਿੰਦਰ ਸਿੰਘ ਉਰਫ ਜੈਰੀ ਇਹਨਾਂ ਦੋਨਾਂ ਦੇ ਉੱਪਰ ਪਾਣੇ ਮੁਕਦਮੇ ਵੀ ਦਰਜ ਹੋਏ ਕਿੰਨੇ ਦਿਨ ਤੋਂ ਬਲਾਨ ਕਰਦੇ ਸੀ ਇਹਨਾਂ ਦੇ ਇਹਦੀ ਕਰੰਟ ਦੇ ਦਸਤਾਵੇਜ਼ ਮੁਤਾਬਕ ਇਹਨਾਂ ਦਾ ਕਾਫੀ ਦਿਨ ਪਹਿਲੇ ਇਹਦੇ ਦਿਮਾਗ ਦੇ ਵਿੱਚ ਇਹ ਪਲਾਨਿੰਗ ਕਿ ਮੀਨ ਜਿਹੜਾ ਜਿਹੜੀ ਪਲਾਨਿੰਗ ਉਹ ਇਹਦੀ ਹੈ ਬਾਕੀ ਸਾਰੇ ਬੰਦੇ ਨੇ ਹੌਲੀ-ਹੌਲੀ ਆਪਣੇ ਨਾਲ ਜੋੜੇ ਹੈ ਤੇ ਉਸ ਤੋਂ ਬਾਅਦ ਮੌਕੇ ਦੇ ਉੱਪਰ ਜਾ ਕੇ ਇਹਨਾਂ ਨੇ ਫਿਰ ਇਹ ਪੂਰਾ ਜਿਹੜਾ ਇਸ ਇੰਸੈਂਸਰੇ ਨੂੰ ਇਹਨੂੰ ਜਿਹੜਾ ਹੈਗਾ ਇਹਨੂੰ ਇੰਝਾਮ ਦਿੱਤਾ ਜਿਹੜਾ ਜਿਹੜਾ ਕੈਸ਼ ਲੈ ਕੇ ਜਾ ਰਹੇ ਹੈ ਇਹ ਕੁਲੀਮਤ ਹੈ ਕੈਸ਼ ਲੈ ਕੇ ਜਾ ਰਹੇ ਇਹ ਇਹ ਦੇ ਦੱਸਣ ਮੁਤਾਬਕ ਕਿਉਂਕਿ ਇਹ ਪਹਿਲੇ ਕੰਮ ਕਰ ਚੁੱਕਾ ਸੀ ਦੁਕਾਨਦਾਰੋਂ ਪਰ ਇਸ ਕਰਕੇ ਨੂੰ ਪਤਾ ਸੀ ਕਿ ਸ਼ਾਮ ਨੂੰ ਇਸ ਤਰੀਕੇ ਨਾਲ ਦੁਕਾਨ ਵਧਾ ਕੇ ਜਦੋਂ ਜਾਂਦੇ ਨੇ ਤੇ ਇਹਨਾਂ ਦੇ ਪਾਸ ਕੈਸ਼ ਹੁੰਦਾ ਐਗਜ਼ੈਕਟ amount ਬਾਰੇ ਨੂੰ ਨਹੀਂ ਪਤਾ ਸੀ ਬੱਡੇ ਨੂੰ ਵੀ ਪਤਾ ਸੀ ਐਵਰੇਜ ਕਿੰਨਾ ਕੈਸ਼ ਇਹਨਾਂ ਕੋਲ ਹੁੰਦਾ ਉਸ ਮਤਲਬ ਸਰ ਇਹ ਮੋਗੇ ਤੇ ਰੇਣ ਵਾਲੇ ਹੈਗੇ ਨੇ ਜੀ ਟੋਟਲ amount ਕਿੰਨੀ ਸੀ ਸਰ ਜਿਹੜੀ ਕਿੰਨੀ ਰਿਕਵਰ ਹੋਈ ਹੈ ਕਿੰਨੀ amount ਕੋਈ ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਹੈਗਾ 5 ਲੱਖ ਰੁਪਏ ਆਸ-ਪਾਸ ਇਹ amount ਦੱਸਦੇ ਹੈਗੇ ਨੇ ਜਿਹੜੇ ਦੁਕਾਨਦਾਰ ਹੈਗੇ ਨੇ ਹੁਣ ਤੱਕ 2.5 ਲੱਖ ਰੁਪਏ ਬਰਾਮਦ ਹੋ ਚੁੱਕਾ ਹੈ ਸਰ ਇੰਤਜ਼ਾਰ ਇੰਤ ਹਾਂਜੀ ਇਹ ਆਪਣਾ ਇਹਨਾਂ ਦੀ ਇਹ ਜਿਹੜੀ ਦੋ ਲੂਮ ਹੈ ਜਿਹੜਾ ਆਪ ਜੀ ਨੂੰ ਦੱਸਿਆ ਹੈਗਾ ਵੀ ਆਕਾਸ਼ ਕੁਮਾਰ ਤੇ ਰਜਿੰਦਰ ਜਿਹੜਾ ਹੈਗਾ ਇਹ ਦੋਨੋਂ ਰਿਕੀ ਕਰ ਰਹੇ ਸਨ ਤੇ ਇਹਨਾਂ ਨੇ ਹੀ ਅੱਗੇ ਟਿਪ ਆਫ ਦਿੱਤਾ ਸੀ ਆ ਅਗਲੀ ਆਪਣੀ ਦੂਜੇ ਬੰਦਿਆਂ ਨੂੰ ਵੀ ਇਹ ਮੌਕੇ ਦੇ ਉੱਪਰ ਹੁੰਮ ਚਲੇ ਗਿਆ ਹੁਣ ਕੋਰੋਨ ਦੁਕਾਨ ਵਧਾ ਕੇ ਜਾ ਰਿਹਾ ਤੁਸੀਂ ਜਿਹੜਾ ਹੈਗਾ ਇਹ ਇਹ ਨੂੰ ਇੰਪਲੀਮੈਂਟ ਵਕੂਆ